ਕਿਰਪਾ ਦੇ ਖਜ਼ਾਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਮੁੰਦਰ ਦੇ ਕੰਢੇ ਤੇ ਬੈਠ ਗਏ ਨੇ।
ਗਾਵਨ ਲਗਾ ਸ਼ਬਦ ਮਰਦਾਨਾ।
ਭਾਈ ਮਰਦਾਨਾ ਜੀ ਨੇ ਰਬਾਬ ਨੂੰ ਛੇੜਿਆ ਹੈ ਤੇ ਉੱਚੀ ਧੁਨ ਦੇ ਵਿੱਚ ਗੁਰਬਾਣੀ ਦੇ ਸ਼ਬਦ ਨੂੰ ਗਾਉਣਾ ਕੀਤਾ।
ਊਚੇ ਸੁਰ ਸੋ ਉਰ ਹਰਖਾਇਓ।
ਉੱਚੀ ਸੁਰ ਦੇ ਵਿੱਚ ਬਹੁਤ ਖੁਸ਼ ਹੋ ਕਰਕੇ, ਪ੍ਰਸੰਨ ਹੋ ਕਰਕੇ, ਆਨੰਦ ਚਿੱਤ ਹੋ ਕਰਕੇ ਗੁਰਬਾਣੀ ਦੇ ਸ਼ਬਦ ਦਾ ਗਾਇਨ ਕੀਤਾ ਹੈ ਭਾਈ ਮਰਦਾਨੇ ਨੇ।
ਅਧਿਕ ਮਨੋਜ ਰਬਾਬ ਵਜਾਇਓ।
ਬਹੁਤੇ ਆਨੰਦ ਦੀ ਪ੍ਰਾਪਤੀ ਹੋਈ ਹੈ, ਨਾਲ ਨਾਲ ਰਬਾਬ ਵਜਾਉਂਦਾ ਹੈ ਤੇ ਨਾਲ ਨਾਲ ਗੁਰਬਾਣੀ ਦੇ ਸ਼ਬਦ ਨੂੰ ਗਾਇਨ ਕਰਦਾ ਹੈ।
ਦੋਹਰਾ। ਇਕ ਮਿਰਤਕ ਮਾਨਵ ਪਰਾ ਬ੍ਰਿਖ ਖਾਨ ਤੇ ਆਏ।
ਇਹ ਵੇਖਿਆ ਕੀ ਹੈ, ਸ਼ਬਦ ਗਾਉਣ ਲੱਗਿਆਂ ਕੀ ਵੇਖਦਾ ਹੈ ਭਾਈ ਮਰਦਾਨਾ ਕਿ ਇੱਕ ਮਰੇ ਬੰਦੇ ਦੀ ਡੈੱਡ ਬਾਡੀ ਜਿਹੜੀ ਹੈ, ਲੋਥ ਜਿਹੜੀ ਹੈ, ਉਹ ਪਈ ਹੋਈ ਹੈ।
ਅਧਿਕ ਛੁਧਾ ਜਿਉ ਅਜਹ ਕਉ ਲਗੀ ਚੁੰਮਿਓ ਮਸਤਕ ਜਾਏ।
ਤੇ ਇੱਕ ਸਾਧ ਸੰਗਤ ਜੀ ਉੱਥੇ ਸੋ ਇਸ ਤਰ੍ਹਾਂ ਇੱਕ ਜਾਨਵਰ ਆਇਆ ਹੈ, ਉਹਨੇ ਬਘਿਆੜ ਆਇਆ ਹੈ ਤੇ ਉਹਨੇ ਆਣ ਕਰਕੇ ਉਸ ਮਰੇ ਹੋਏ ਬੰਦੇ ਦੇ ਮੱਥੇ ਨੂੰ ਸੁੰਘਣਾ ਕੀਤਾ।
ਚੌਪਈ। ਨਹਿ ਖਾਇਓ ਹਟ ਕਰ ਸੋ ਗਇਓ।
ਤੇ ਇਸ ਤਰ੍ਹਾਂ ਉਹ ਮਰੇ ਬੰਦੇ ਦੇ ਮੱਥੇ ਨੂੰ ਸੁੰਘ ਕਰਕੇ ਉਹਨੂੰ ਖਾਣਾ ਨਹੀਂ ਕੀਤਾ। ਖਾਧੇ ਤੋਂ ਬਗੈਰ ਹੀ ਉੱਥੋਂ ਬਘਿਆੜ ਜਿਹੜਾ ਹੈ ਉਹ ਚਲਿਆ ਗਿਆ, ਦੂਰ ਗਿਆ ਤੇ ਫਿਰ ਇਹ ਵਾਪਸ ਪਰਤ ਕੇ ਆਇਆ ਹੈ।
ਪਗ ਕਰ ਓਰ ਸੁੰਘਾ ਤਹਿ ਸਾਰਾ।
ਇੰਜ ਦੁਬਾਰਾ ਆਣ ਕਰਕੇ ਫਿਰ ਕਦੀ ਪੈਰਾਂ ਨੂੰ ਸੁੰਘਦਾ ਹੈ, ਕਦੀ ਹੱਥਾਂ ਨੂੰ ਸੁੰਘਦਾ ਹੈ।
ਬਿਨ ਖਾਏ ਗਾ ਬਨੈ ਮਝਾਰਾ।
ਇੰਜ ਸਾਰੇ ਸਰੀਰ ਨੂੰ ਸੁੰਘ ਕਰਕੇ ਬਘਿਆੜ ਜਿਹੜਾ ਹੈ ਇਹ ਬਗੈਰ ਖਾਧੇ ਤੋਂ ਹੀ ਸਾਧ ਸੰਗਤ ਜੀ ਜੰਗਲਾਂ ਦੇ ਵਿੱਚ ਚਲਿਆ ਗਿਆ।
ਸ੍ਰੀ ਪ੍ਰਭ ਸੋ ਬੂਝਤ ਮਰਦਾਨਾ।
ਇਸ ਤਰ੍ਹਾਂ ਭਾਈ ਮਰਦਾਨਾ ਜੀ ਨੇ ਜਿਹਦਾ ਇਹ ਕੌਤਕ ਵੇਖਿਆ, ਪੁੱਛਣ ਲੱਗਦਾ ਹੈ, ਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਇਹ ਕੀ ਕੌਤਕ ਹੈ? ਬਘਿਆੜ ਨੇ ਇਸ ਮਰੇ ਬੰਦੇ ਦਾ ਮਾਸ ਖਾਧਾ ਕਿਉਂ ਨਹੀਂ?
ਮਿਰਤਕ ਕੋ ਬ੍ਰਿਖ ਕੀਨ ਨ ਖਾਨਾ।
ਇਸ ਬਘਿਆੜ ਨੇ ਮਰੇ ਬੰਦੇ ਦੀ ਲਾਸ਼ ਨੂੰ ਖਾਣਾ ਕਿਉਂ ਨਹੀਂ ਕੀਤਾ ਹੈ? ਆਪ ਜੀ ਕਿਰਪਾ ਕਰਕੇ ਦੱਸਣਾ ਕਰੋ।
ਸੁੰਘ ਹਟਿਓ ਕਿਉ ਕਹੀਐ ਸੁਆਮੀ।
ਕਹਿੰਦੇ ਸੁੰਘ ਕੇ ਹੀ ਕਦੀ ਮੱਥੇ ਨੂੰ ਸੁੰਘਿਆ ਹੈ, ਹੱਥਾਂ ਪੈਰਾਂ ਨੂੰ ਸੁੰਘ ਕਰਕੇ ਇਹ ਉੱਥੋਂ ਚਲਿਆ ਗਿਆ।
ਘਟ ਘਟ ਕੇ ਤੁਮ ਅੰਤਰਜਾਮੀ।
ਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਆਪ ਘਟਾਂ ਘਟਾਂ ਦੇ ਜਾਣਨਹਾਰ ਹੋ, ਅੰਤਰਜਾਮੀ ਹੋ। ਜਿਹੜਾ ਹੈ ਇਹ ਮਰੇ ਬੰਦੇ ਦੇ ਮਾਸ ਨੂੰ ਬਗੈਰ ਖਾਧੇ ਹੀ ਇੱਥੋਂ ਕਿਉਂ ਚਲਿਆ ਗਿਆ? ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਖਣ ਲੱਗੇ, ਮਰਦਾਨਿਆ, ਜਿਹੜਾ ਤੂੰ ਹੁਣੇ ਹੁਣੇ ਸ਼ਬਦ ਦਾ ਗਾਇਨ ਕੀਤਾ ਹੈ ਨਾ, ਇਹ ਸ਼ਬਦ ਦੇ ਗਾਇਨ ਵਿੱਚ ਕਿੰਨੀ ਤਾਕਤ ਹੈ। ਵੇਖੋ, ਮਹਾਰਾਜ ਸੱਚੇ ਪਾਤਸ਼ਾਹ ਦੱਸ ਰਹੇ ਨੇ, ਕੀਰਤਨ ਦੇ ਵਿੱਚ, ਕੀਰਤਨ ਸੁਣਨ ਵਿੱਚ, ਸ਼ਬਦ ਨੂੰ ਸੁਣਨ ਵਿੱਚ ਜਿੱਥੋਂ ਤੱਕ ਸਾਧ ਸੰਗਤ ਜੀ ਗੁਰਬਾਣੀ ਦੀ ਆਵਾਜ਼ ਜਾਂਦੀ ਹੈ, ਉੱਥੋਂ ਤੱਕ ਕਰਾਮਾਤਾਂ ਵਾਪਰਦੀਆਂ ਹਨ। ਗੁਰੂ ਮਹਾਰਾਜ ਆਖਣ ਲੱਗੇ, ਮਰਦਾਨਿਆ, ਹੁਣੇ ਹੁਣੇ ਜਿਹੜਾ ਤੂੰ ਸ਼ਬਦ ਦਾ ਗਾਇਨ ਕੀਤਾ, ਜਿਸ ਕਰਕੇ ਇਹ ਬਘਿਆੜ ਦਾ ਹਿਰਦਾ ਜਿਹੜਾ ਹੈ ਉਹ ਸ਼ੁੱਧ ਹੋ ਗਿਆ ਹੈ। ਜਦੋਂ ਇਹਦੇ ਕੰਨਾਂ ਤੱਕ ਬਾਣੀ ਦੀ ਆਵਾਜ਼ ਪਈ ਹੈ, ਇਹਦਾ ਹਿਰਦਾ ਜਿਹੜਾ ਹੈ ਉਹ ਨਿਰਮਲ ਹੋਇਆ। ਜਦੋਂ ਹਿਰਦਾ ਨਿਰਮਲ ਹੋ ਗਿਆ, ਫਿਰ ਮਨ ਵਿਚਾਰ ਕਰਦਾ ਹੈ, ਇਹ ਪਾਪ ਕਰਮ ਹੈ, ਇਹ ਪੁੰਨ ਕਰਮ ਨੇ, ਇਹ ਪਾਪ ਕਰਮ ਮੈਂ ਕਰਾਂ ਕਿ ਨਾ ਕਰਾਂ, ਇਹ ਗਲਤ ਕੰਮ ਹੈ, ਇਹ ਸਹੀ ਕੰਮ ਹੈ। ਜਦੋਂ ਬੰਦੇ ਦਾ ਮਨ ਨਿਰਮਲ ਹੁੰਦਾ ਹੈ, ਉਹ ਵਿਚਾਰ ਕਰਦਾ ਹੈ ਇਹ ਕੰਮ ਕਿਹੋ ਜਿਹਾ ਹੈ। ਜਿਹੜੇ ਬੰਦੇ ਦਾ ਮਨ ਨਿਰਮਲ ਨਹੀਂ ਹੁੰਦਾ, ਉਹਨੂੰ ਸਾਧ ਸੰਗਤ ਜੀ ਪਾਪ ਪਾਪ ਨਹੀਂ ਲੱਗਦਾ। ਉਹਨੂੰ ਚੋਰੀਆਂ ਕਰਨੀਆਂ, ਡਾਕੇ ਮਾਰਨੇ, ਬੰਦਾ ਮਾਰਨਾ, ਉਹਨੂੰ ਸਾਧ ਸੰਗਤ ਜੀ ਡਰ ਨਹੀਂ, ਭੈ ਨਹੀਂ, ਉਹਨੂੰ ਪਾਪ ਨਹੀਂ ਲੱਗਦਾ। ਪਾਪ ਮੰਨਦਾ ਨਹੀਂ ਉਹ ਕਿ ਪਾਪ ਹੈ, ਉਹ ਕੋਈ ਨਹੀਂ, ਕੁਝ ਨਹੀਂ ਹੋਣ ਲੱਗਾ, ਕਰ ਲਓ। ਇੰਜ ਸਾਧ ਸੰਗਤ ਜੀ ਮਨ ਜਿਹੜਾ ਹੈ ਨਿਰਮਲ ਹੈ, ਇਹਦੀ ਨਿਸ਼ਾਨੀ ਕੀ ਹੈ? ਬੰਦੇ ਨੂੰ ਪਾਪ ਤੋਂ ਭੈ ਆਉਂਦਾ ਹੈ, ਬੰਦੇ ਨੂੰ ਮਾੜੇ ਕੰਮ ਕਰਨ ਤੋਂ ਡਰ ਲੱਗਦਾ ਹੈ। ਤੇ ਕਿਹੜੀ ਖਾਣ ਵਾਲੀ ਚੀਜ਼ ਹੈ ਤੇ ਕਿਹੜੀ ਨਹੀਂ ਖਾਣ ਵਾਲੀ ਚੀਜ਼ ਹੈ, ਇਹਦੇ ਬਾਰੇ ਬੰਦਾ ਵਿਚਾਰ ਕਰਦਾ ਹੈ ਕਿ ਭੋਜਨ ਕਿਹੋ ਜਿਹਾ ਮੈਂ ਆਪਣੇ ਪੇਟ ਵਿੱਚ ਪਾਉਣਾ ਹੈ। ਜਿਹੜਾ ਪੇਟ ਹੈ, ਢਿੱਡ ਹੈ, ਇਹ ਕੋਈ ਕਚਰੇ ਦਾ ਡੱਬਾ ਨਹੀਂ ਹੈ ਜਿਹਦੇ ਵਿੱਚ ਜੋ ਮਰਜ਼ੀ ਸੁੱਟ ਦਿਓ। ਇਹਦੇ ਵਿੱਚ ਵਿਚਾਰ ਕਰਨੀ ਚਾਹੀਦੀ ਹੈ ਕਿ ਇਹ ਮੇਰੇ ਸਰੀਰ ਨੂੰ ਮਾਫਕ ਹੈ ਕਿ ਨਹੀਂ ਹੈ।
ਇਹ ਸਰੀਰ ਨਾਲ ਜੇ ਇਹ ਸਰੀਰ ਵਿੱਚ ਜਾਵੇਗਾ, ਇਹ ਕੀ ਕਰੇਗਾ? ਇਹਦੀ ਵਿਚਾਰ ਕਰਨੀ ਚਾਹੀਦੀ ਹੈ। ਬਹੁਤਾਤ ਵਿੱਚ ਰੋਗ ਤਾਂ ਹੀ ਲੱਗ ਰਹੇ ਨੇ ਕਿ ਬੰਦਾ ਬਗੈਰ ਵਿਚਾਰ ਕੀਤੇ ਤੋਂ ਖਾਈ ਜਾ ਰਿਹਾ ਹੈ, ਖਾਈ ਜਾ ਰਿਹਾ ਹੈ, ਬਿਲਕੁਲ ਨਹੀਂ ਸੋਚਦਾ ਕਿ ਇਹ ਚੀਜ਼ ਸਰੀਰ ਨੂੰ ਖਰਾਬ ਕਰੇਗੀ, ਦੁੱਖ ਦੇਵੇਗੀ ਕਿ ਤੰਦਰੁਸਤੀ ਦੇਵੇਗੀ। ਇਹਦੀ ਕਰਕੇ ਜਦੋਂ ਮਨ ਨਿਰਮਲ ਹੋਇਆ, ਮਹਾਰਾਜ ਆਖਦੇ ਨੇ, ਇਹਨੇ ਵਿਚਾਰ ਕੀਤੀ ਕਿਹੜੀ ਚੀਜ਼ ਖਾਣ ਵਾਲੀ ਹੈ ਤੇ ਕਿਹੜੀ ਚੀਜ਼ ਨਹੀਂ ਖਾਣ ਵਾਲੀ। ਸੁੰਘ ਕੇ ਬਘਿਆੜ ਨੂੰ ਇਹ ਗਿਆਨ ਹੋਇਆ ਕਿ ਇਹ ਮਰਿਆ ਬੰਦਾ ਹੈ ਤੇ ਸੁੰਘਣ ਤੋਂ ਬਾਅਦ ਇਹ ਪਤਾ ਲੱਗਿਆ ਕਿ ਇਹਨੇ ਕਦੀ ਹੱਥਾਂ ਨਾਲ ਸੇਵਾ ਨਹੀਂ ਕੀਤੀ, ਇਹਨੇ ਕਦੀ ਹੱਥਾਂ ਨਾਲ ਦਾਨ ਪੁੰਨ ਨਹੀਂ ਕੀਤਾ, ਇਹ ਪਾਪੀ ਬੰਦਾ ਹੈ, ਇਹ ਕਦੀ ਪੈਰਾਂ ਦੇ ਨਾਲ ਚੱਲ ਕੇ ਸਤਸੰਗਤ ਵਿੱਚ ਨਹੀਂ ਗਿਆ।
ਹਿਰਦੈ ਨ ਹਰਿ ਕੋ ਰੰਗ।
ਨਾ ਹੀ ਹਿਰਦੇ ਦੇ ਵਿੱਚ ਕਦੇ ਇਹਨੇ ਸਿਮਰਨ ਕੀਤਾ, ਨਾ ਹੀ ਕਦੀ ਕਿਸੇ ਸੰਤ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ, ਨਾ ਹੀ ਸੰਗਤ ਕੀਤੀ, ਨਾ ਹੱਥਾਂ ਪੈਰਾਂ ਨਾਲ ਸੇਵਾ ਕੀਤੀ, ਨਾ ਸੰਗਤ ਵਿੱਚ ਚੱਲ ਕੇ ਗਿਆ, ਨਾ ਨੇਤਰਾਂ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਇਹ ਤਾਂ ਪਾਪੀ ਬੰਦਾ ਹੈ। ਜਦੋਂ ਬਘਿਆੜ ਨੂੰ ਇਹ ਗਿਆਨ ਹੋਇਆ ਸੁੰਘਣ ਤੋਂ ਬਾਅਦ, ਉਹ ਇਸ ਕਰਕੇ ਉਹਨੇ ਇਸ ਮ੍ਰਿਤਕ ਦੇਹ ਨੂੰ ਨਹੀਂ ਖਾਧਾ। ਹੱਥਾਂ ਦੇ ਨਾਲ ਕਦੇ ਇਸ ਬੰਦੇ ਨੇ ਕਿਸੇ ਦੀ ਸੇਵਾ ਨਹੀਂ ਕੀਤੀ, ਆਏ ਗਏ ਦੀ ਕਦੀ ਸੇਵਾ ਨਹੀਂ ਕੀਤੀ, ਕਦੀ ਪਾਣੀ ਧਾਣੀ ਨਹੀਂ ਪੁੱਛਿਆ, ਨਾ ਹੀ ਕੰਨਾਂ ਦੇ ਨਾਲ ਕਦੀ ਗੁਰਬਾਣੀ ਦਾ ਸ਼ਬਦ ਗਾਇਨ ਕੀਤਾ, ਨਾ ਹੀ ਹਰਜਸ ਨੂੰ ਸੁਣਿਆ, ਨਾ ਹੀ ਪਰਮੇਸ਼ਰ ਦੇ ਨਾਮ ਦੀ ਇਬਾਦਤ ਕੀਤੀ। ਜਦੋਂ ਬਘਿਆੜ ਨੇ ਸੁੰਘਿਆ ਤੇ ਇਹਨੂੰ ਪਤਾ ਲੱਗ ਗਿਆ ਕਿ ਇਹਦੇ ਸਾਰਾ ਸਰੀਰ ਹੀ ਅਪਵਿੱਤਰ ਹੈ। ਸਰੀਰ ਅਪਵਿੱਤਰ ਇਸ ਵਾਸਤੇ ਨਹੀਂ ਕਿ ਇਹਦੇ ਵਿੱਚ ਮਲ ਮੂਤਰ ਹੈ, ਸਰੀਰ ਅਪਵਿੱਤਰ ਇਸ ਵਾਸਤੇ ਹੈ ਕਿਉਂਕਿ ਇਹਨੇ ਜਪਿਆ ਨਹੀਂ ਸਤਨਾਮ ਵਾਹਿਗੁਰੂ ਸਤਨਾਮ। ਇੰਜ ਸਾਧ ਸੰਗਤ ਜੀ, ਬਘਿਆੜ ਨੂੰ ਗਿਆਨ ਹੋ ਗਿਆ ਕਿ ਨਾਮ ਨਹੀਂ ਜਪਿਆ, ਇਸ ਕਰਕੇ ਇਹਦਾ ਸਰੀਰ ਸਾਰਾ ਹੀ ਅਪਵਿੱਤਰ ਹੈ। ਕਹਿੰਦੇ ਜੇ ਇਹਦਾ ਮਾਸ ਮੈਂ ਖਾਵਾਂਗਾ ਤੇ ਮੇਰੀ ਅਧੋਗਤੀ ਹੋਵੇਗੀ, ਮੈਂ ਨਰਕਾਂ 'ਚ ਜਾਵਾਂਗਾ। ਇੰਨਾ ਗਿਆਨ ਹੋ ਗਿਆ ਕਿ ਸ਼ਬਦ ਨੂੰ ਗਾਉਣ ਦੇ ਨਾਲ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਗੁਰਬਾਣੀ ਦਾ ਕੀਰਤਨ, ਅਸੀਂ ਜਦੋਂ ਛੋਟੇ ਸੀਗੇ, ਤਰਨ ਤਾਰਨ ਸਾਹਿਬ ਕਿਸੇ ਦੇ ਘਰ ਸਹਿਜ ਪਾਠ ਅਸੀਂ ਕਰਨ ਗਏ ਤੇ ਉਸ ਸਰਦਾਰ ਸਾਹਿਬ ਨੇ, ਸਾਧ ਸੰਗਤ ਜੀ, ਖੇਤਾਂ ਦੇ ਵਿੱਚ ਆਪਣੇ ਗੋਭੀ ਬੀਜਣੀ ਸੀ ਤੇ ਨਾਲ ਅਸੀਂ ਸਹਿਜ ਪਾਠ ਕਰਨਾ, ਤੇ ਜਦੋਂ ਵਿਹਲਾ ਸਮਾਂ ਹੋਇਆ ਉਹਨਾਂ ਦੇ ਨਾਲ ਖੇਤਾਂ 'ਚ ਅਸੀਂ ਕੰਮ ਕਰਨਾ ਹੈ। ਅਸੀਂ ਵੀ ਉਹਨਾਂ ਦੇ ਨਾਲ ਲੱਗੇ ਤੇ ਗੋਭੀ ਬੀਜਣ ਲੱਗ ਪਏ। ਨਾਲ ਨਾਲ ਅਸੀਂ ਬਾਣੀ ਪੜ੍ਹਨੀ, ਨਾਲ ਨਾਲ ਖੇਤਾਂ 'ਚ ਕੰਮ ਕਰਨਾ, ਸੁਖਮਨੀ ਸਾਹਿਬ ਦੇ ਪਾਠ ਕਰਨੇ, ਆਸਾ ਦੀ ਵਾਰ, ਦੱਖਣੀ ਓੰਕਾਰ, ਸਿੱਧ ਗੋਸ਼ਟ, 52 ਅੱਖਰੀ, ਪੰਜੀ ਪਾਠ ਜਪਜੀ ਸਾਹਿਬ ਦੇ ਨਾਲ ਨਾਲ ਬਾਣੀ ਪੜ੍ਹਨੀ, ਨਾਲ ਨਾਲ ਖੇਤਾਂ 'ਚ ਕੰਮ ਕਰਨਾ, ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰਨੀ। ਜਦੋਂ ਆਪਣੀ ਡਿਊਟੀ ਆਈ ਸਹਿਜ ਪਾਠ ਤੇ ਬਹਿ ਜਾਣਾ, ਜਦੋਂ ਵਿਹਲੇ ਹੋ ਗਏ ਫਿਰ ਖੇਤਾਂ 'ਚ ਜਾ ਕੇ ਬਾਣੀ ਪੜ੍ਹਨੀ। ਤੇ ਭਾਈ ਸਾਹਿਬ ਕਹਿੰਦੇ ਸਨ ਵੀ ਜਿੱਥੇ ਜਿੱਥੇ ਖੇਤ ਹੈ ਉੱਥੇ ਉੱਥੇ ਤੁਸੀਂ ਗੇੜਾ ਮਾਰੋ, ਨਾਲੇ ਬਾਣੀ ਪੜ੍ਹ ਆਓ। ਤੇ ਅਸੀਂ ਉੱਦਾਂ ਹੀ ਘੁੰਮਣ ਵਾਸਤੇ ਚਲੇ ਜਾਣਾ ਸਿੰਘਾਂ ਦੇ ਨਾਲ ਖੇਤਾਂ 'ਚ, ਨਾਲੇ ਬਾਣੀ ਪੜ੍ਹ ਆਉਣੀ ਅਸੀਂ। ਤੇ ਜਦੋਂ ਸਾਧ ਸੰਗਤ ਜੀ 2 ਕੁ ਮਹੀਨੇ ਹੋਏ, ਉਹਨਾਂ ਦਾ ਫੋਨ ਆਇਆ, ਕਹਿੰਦੇ ਬਾਬਾ ਜੀ ਐਤਕੀਂ ਇੰਨੀ ਗੋਭੀ ਹੋਈ ਹੈ, ਕਹਿੰਦੇ ਪਿਛਲੇ ਸਮੇਂ 'ਚ ਕਦੀ ਇੰਨੀ ਗੋਭੀ ਨਹੀਂ ਹੋਈ ਜਿੰਨੀ ਐਤਕੀਂ ਇੰਨੀ ਗੋਭੀ ਹੋਈ ਹੈ। ਇੰਜ ਬਾਣੀ ਜਿਹੜੀ ਹੈ ਇਹਦਾ ਅਸਰ ਮਰਿਆਂ ਬੰਦਿਆਂ ਤੇ ਵੀ ਹੁੰਦਾ ਹੈ, ਪੱਥਰਾਂ ਤੇ ਵੀ ਹੁੰਦਾ ਹੈ, ਪਾਣੀ ਤੇ ਵੀ ਹੁੰਦਾ ਹੈ, ਹਵਾ ਤੇ ਵੀ ਹੁੰਦਾ ਹੈ। ਜਦੋਂ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਜਾਓ ਤੇ ਨਾਲੇ ਹੁਕਮਨਾਮਾ ਸਾਹਿਬ ਰੋਜ਼ ਪੜ੍ਹਿਆ ਕਰੋ। ਹੁਕਮ ਕੀ ਹੈ? ਗੁਰੂ ਘਰ ਵਿੱਚ ਜਾਣਾ ਤੇ ਬਾਣੀ ਪੜ੍ਹਨੀ ਹੈ। ਗੁਰੂ ਘਰ ਬਣੇ ਕਿਉਂ ਹੈ? ਬਾਣੀ ਪੜ੍ਹਨ ਵਾਸਤੇ, ਬਾਣੀ ਸੁਣਨ ਵਾਸਤੇ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਅਸੀਂ ਹੋਰ ਕੰਮਾਂ 'ਚ ਪੈ ਗਏ। ਗੁਰੂ ਘਰ ਸੀਗੇ ਬਾਣੀ ਪੜ੍ਹਨ ਵਾਸਤੇ, ਗੁਰੂ ਘਰ ਸੀਗੇ ਪਰਮਾਤਮਾ ਦੀ ਪ੍ਰਾਪਤੀ ਵਾਸਤੇ। ਅਸੀਂ ਲੜਾਈਆਂ ਦੇ ਅੱਡੇ ਬਣਾ ਲਏ, ਅਸੀਂ ਰਾਜਨੀਤੀ ਦੇ ਅੱਡੇ ਬਣਾ ਲਏ। ਇਹ ਸਾਡੇ 'ਚ ਕਮੀ ਘਾਟ ਜਿਹੜੀ ਹੈ ਉਹ ਆਈ ਹੈ। ਇਹਨੂੰ ਜਿੰਨੇ ਛੇਤੀ ਅਸੀਂ ਠੀਕ ਕਰ ਲਾਂਗੇ ਓਨੇ ਸੁਖੀ ਰਹਾਂਗੇ। ਬਾਣੀ ਪੜ੍ਹਨ ਵਾਲਾ ਦਾਤਾ ਹੁੰਦਾ ਹੈ, ਮੰਗਤਾ ਨਹੀਂ। ਬਾਣੀ ਪੜ੍ਹਨ ਵਾਲਾ ਜੇ ਉਹ ਕਿਸੇ ਦੀ ਅਰਦਾਸ ਕਰੇ ਤੇ ਅਰਦਾਸ ਪੂਰੀ ਹੋ ਜਾਂਦੀ ਹੈ। ਸੱਚੇ ਮਨੋਂ ਸਾਧ ਸੰਗਤ ਜੀ, ਸਤ ਸੰਤੋਖ ਹੋਵੇ ਅਰਦਾਸ ਤਾ ਸੁਣ ਸਤ ਬਹਾਲੇ ਪਾਸ। ਆਪਣੇ ਘਰਾਂ ਦੇ ਵਿੱਚ ਇਸ ਕਰਕੇ ਹੇ ਮਰਦਾਨਿਆ, ਇਸ ਨੇ ਸਰੀਰ ਹੁੰਦਿਆਂ ਕਦੀ ਕੋਈ ਚੰਗਾ ਕੰਮ ਨਹੀਂ ਕੀਤਾ। ਇਸ ਵਾਸਤੇ ਬਘਿਆੜ ਨੇ ਇਹਦਾ ਮਾਸ ਖਾਣਾ ਜਿਹੜਾ ਹੈ ਉਹਦੀ ਸਾਧ ਸੰਗਤ ਜੀ ਮਨ ਵਿੱਚ ਵਿਚਾਰ ਕੀਤੀ ਕਿ ਇਹਦਾ ਮਾਸ ਖਾਣ ਦੇ ਨਾਲ ਮੇਰੀ ਅਧੋਗਤੀ ਹੋਵੇਗੀ। ਨਾਮ ਤੋਂ ਬਗੈਰ ਭਾਈ ਕਦੀ ਵੀ ਕਲਿਆਣ ਨਹੀਂ ਹੁੰਦੀ।
ਸੋਈ।
ਕਹਿੰਦੇ ਇਹ ਸਰੀਰ ਜਿਹੜਾ ਹੈ ਨਿਸ਼ਫਲ ਹੈ ਨਾਮ ਕੀਤੇ ਜਪੇ ਤੋਂ ਬਗੈਰ। ਜਿੰਨਾ ਮਰਜ਼ੀ ਕਿਤਾਬਾਂ ਪੜ੍ਹ ਲਓ, ਜਿੰਨੀਆਂ ਮਰਜ਼ੀਆਂ ਡਿਗਰੀਆਂ ਲੈ ਲਓ, ਜਿੰਨੀਆਂ ਮਰਜ਼ੀਆਂ ਸਾਧ ਸੰਗਤ ਜੀ ਕਮਾਈਆਂ ਕਰ ਲਓ, ਨਾਮ ਜਪਣਾ ਪਵੇਗਾ, ਸੇਵਾ ਕਰਨੀ ਪਵੇਗੀ, ਤਾਂ ਹੀ ਛੁਟਕਾਰਾ ਹੋਣਾ ਜੇ। ਜਿਨ੍ਹਾਂ ਨੇ ਕਦੇ ਸਤਸੰਗ ਨਹੀਂ ਕੀਤਾ ਉਹਨਾਂ ਦਾ ਕਿਵੇਂ ਛੁਟਕਾਰਾ ਹੋਵੇਗਾ?
ਆਇਓ।
ਮਹਾਰਾਜ ਆਖਦੇ ਨੇ, ਹੇ ਇਨਸਾਨ, ਤੂੰ ਨਾਮ ਸਿਮਰਨ ਕਰਨ ਵਾਸਤੇ ਸੰਸਾਰ ਵਿੱਚ ਆਇਆ ਹੈ।
ਇਹ ਮਨੁੱਖਾ ਸਰੀਰ ਪ੍ਰਾਪਤ ਹੋਇਆ ਹੈ, ਇਸ ਵਾਸਤੇ ਹੋਇਆ ਕਿ ਤੂੰ ਸਿਮਰਨ ਕਰ ਲਵੇ। ਥੋੜੀ ਉਮਰ ਜਿਹੜੀ ਦਿੱਤੀ ਹੈ ਨੇ, 50-60 ਸਾਲ। ਪਹਿਲਾਂ ਤਾਂ ਬਜ਼ੁਰਗ 100-100 ਸਾਲ ਦੀ ਉਮਰ ਭੋਗਿਆ ਕਰਦੇ ਸਨ, ਹੁਣ ਤਾਂ ਜਵਾਨੀ ਵਿੱਚ ਹੀ ਅਟੈਕ ਆਉਣ ਲੱਗ ਪਏ ਆ। ਇਸ ਤਰ੍ਹਾਂ ਦੇ ਸਰੀਰ ਬਣ ਗਏ ਨੇ, ਨਾ ਖੁਰਾਕ ਚੰਗੀ, ਨਾ ਨੀਂਦ ਚੰਗੀ।
ਕੈ ਨਮੋ ਕੀਨ ਮਰਦਾਨੇ।
ਸੁਣ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨਾਂ ਨੂੰ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ।
ਧੰਨ ਪ੍ਰਭੂ ਸੱਚ ਕਰਤ ਬਖਾਨੇ।
ਹੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਆਪ ਜੀ ਧੰਨ ਹੋ, ਧੰਨ ਹੋ, ਆਪ ਜੀ ਸੱਚ ਕਹਿ ਰਹੇ ਹੋ।
ਅਪਰ ਥਾਨ ਪੁਨ ਕੀਨ ਪਿਆਨਾ।
ਉਸ ਤੋਂ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਭਾਈ ਬਾਲਾ, ਭਾਈ ਮਰਦਾਨਾ ਜੀ ਅੱਗੇ ਨੂੰ ਸਾਧ ਸੰਗਤ ਜੀ ਚਾਲਾ ਪਾਉਣਾ ਕੀਤਾ।